ਬਈ ਹੁਣ ਢੱਡਰੀਆਂ ਵਾਲਿਆਂ ਦੇ ਦੀਵਾਨ ਆ ਜਿਹੜੇ ਉਹ ਮੁੜ ਦੁਬਾਰੇ ਆ ਜਿਹੜੇ ਉਹ ਸ਼ੁਰੂ ਹੋਏ ਆ। ਜਿਵੇਂ ਵੀ ਪੰਜ ਸਾਲ ਇਹਨਾਂ ਦੇ ਦੀਵਾਨ ਆ ਜਿਹੜੇ ਉਹ ਲੱਗੇ ਨਹੀਂ ਹੈਗੇ, ਅਤੇ ਪਰ ਫਿਰ ਵੀ ਜਿਵੇਂ ਜਿਹੜੇ ਢੱਡਰੀਆਂ ਵਾਲੇ ਸੀਗੇ ਵੀ ਉਹ ਸੰਗਤਾਂ ਦੇ ਨਾਲ ਜੁੜੇ ਰਹੇ ਆ। ਵੀ ਚਾ ਵਿੱਚ ਚਲੋ ਕਰੋਨਾ ਵੀ ਆ ਗਿਆ ਸੀਗਾ, ਤਾਂ ਕਰਕੇ ਵੀ ਇਹਨਾਂ ਦੇ ਦੀਵਾਨ ਆ ਜਿਹੜੇ ਉਹ ਬੰਦ ਹੋ ਗਏ ਸੀਗੇ, ਪਰ ਫਿਰ ਵੀ ਇਹ ਨੈੱਟ 'ਤੇ ਆ ਜਿਹੜੇ ਉਹ ਵੀਡੀਓ ਪਾਉਂਦੇ ਰਹਿੰਦੇ ਸੀਗੇ, ਵੀ ਦੀਵਾਨ ਇਹਨਾਂ ਦੇ ਲਾਈਵ ਆ ਜਿਹੜੇ ਉਹ ਚੱਲਦੇ ਰਹਿੰਦੇ ਸੀਗੇ। ਅਤੇ ਬਾਕੀ ਮਹੀਨੇ ਦੇ ਵਿੱਚ ਇਹਨਾਂ ਦਾ ਇੱਕ ਦੀਵਾਨ ਜ਼ਰੂਰ ਬਈ ਇਹਨਾਂ ਦੇ ਮੇਨ ਸਥਾਨ 'ਤੇ ਹੁੰਦਾ ਸੀਗਾ, ਵੀ ਉਹਦੇ ਕਰਕੇ ਵੀ ਇਹ ਲੋਕਾਂ ਦੇ ਨਾਲ ਆ ਜਿਹੜੇ ਉਹ ਜੁੜੇ ਰਹੇ ਅਤੇ ਲੋਕ ਇਹਨਾਂ ਦੇ ਨਾਲੋਂ ਆ ਜਿਹੜੇ ਉਹ ਟੁੱਟੇ ਨਹੀਂ ਹੈਗੇ। ਅਤੇ ਬਾਕੀ ਬਈ ਉਸ ਟਾਈਮ ਦੇ ਵਿੱਚ ਵੀ ਇਹ ਸੰਗਤਾਂ ਦੇ ਘਰ ਵੀ ਜਾਂਦੇ ਹੁੰਦੇ ਸੀਗੇ। ਤਾਂ ਹੁਣ ਹੁਣ ਪਿਛਲੇ ਦਿਨਾਂ ਦੇ ਵਿੱਚ ਇਹਨਾਂ ਨੇ ਅਕਾਲ ਤਖਤ 'ਤੇ ਪੇਸ਼ ਹੋ ਕੇ ਬਈ ਮਾਫੀ ਵੀ ਮੰਗ ਲਈ ਸੀਗੀ, ਅਤੇ ਬਈ ਜਿਹੜੀਆਂ ਇਹਨਾਂ ਤੋਂ ਪਿਛਲੇ ਟਾਈਮ 'ਚ ਇਹ ਕਹਿੰਦੇ ਸੀਗੇ ਵੀ ਜਿਹੜੀਆਂ ਵੀ ਮੇਥੋਂ ਗਲਤੀਆਂ ਹੋਈਆਂ ਵਾ ਜਾਂ ਮੇਥੋਂ ਕਿਸੇ ਦੇ ਵਿਰੁੱਧ ਆ ਜਿਹੜਾ ਉਹ ਬੋਲਿਆ ਗਿਆ, ਵੀ ਮੈਂ ਉਹ ਉਹਦੀ ਮਾਫੀ ਮੰਗਦਾ ਵਾਂ, ਅਤੇ ਮੈਂ ਬਈ ਹੁਣ ਮੁੜ ਪ੍ਰਚਾਰ ਆ ਜਿਹੜਾ ਉਹ ਕਰਨਾ ਚਾਹੁੰਦਾ ਵਾਂ, ਵੀ ਵੱਧ ਤੋਂ ਵੱਧ ਵੀ ਸੰਗਤ ਆ ਜਿਹੜੀ ਉਹ ਗੁਰਬਾਣੀ ਦੇ ਨਾਲ ਜੋੜਨੀ ਜੋੜਨਾ ਚਾਹੁੰਦਾ ਵਾਂ। ਤਾਂ ਉਹਦੇ ਮੱਦੇਨਜ਼ਰ ਫਿਰ ਇਹਨਾਂ ਦੇ ਦੀਵਾਨ ਆ ਜਿਹੜੇ ਉਹ ਦੁਬਾਰੇ ਸਟਾਰਟ ਹੋਏ ਆ। ਅਤੇ ਹੁਣ ਇਹਨਾਂ ਨੇ ਦੀਵਾਨ ਜਿੰਨੇ ਵੀ ਹੁਣ ਤੱਕ ਦੀਵਾਨ ਲੱਗੇ ਆ ਵੀ ਭਾਰੀ ਇਕੱਠ ਹੀ ਹੋਇਆ ਵਾ ਦੀਵਾਨਾਂ ਦੇ ਵਿੱਚ। ਹੁਣ ਇਹਨਾਂ ਦੇ ਦੁਬਈ ਵੀ ਦ ਦੀਵਾਨ ਚੱਲ ਰਹੇ ਆ ਅਤੇ ਉੱਥੇ ਵੀ ਵੀ ਭਾਰੀ ਇਕੱਠ ਹੀ ਹੁੰਦਾ ਵਾ ਦੀਵਾਨਾਂ ਦੇ ਵਿੱਚ। ਵੀ ਮੇਰਾ ਮੰਨਣਾ ਇਹ ਆ ਵੀ ਇੱਕ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੀ ਉਹ ਪ੍ਰਚਾਰਕ ਆ ਵੀ ਜਿਹੜਾ ਜਿਹੜਾ ਵੀ ਹਿੰਮਤ ਰੱਖਦੇ ਆ ਵੀ ਇੰਨਾ ਸੰਗਤਾਂ ਦਾ ਜਿਹੜਾ ਉਹ ਇਕੱਠ ਕਰਨ ਦਾ। ਵੀ ਹੋਰ ਮੇਰਾ ਮੇਰਾ ਮੰਨਣਾ ਵਾ ਵੀ ਕਿਸੇ ਪ੍ਰਚਾਰਕ ਦੇ ਵਿੱਚ ਵੀ ਇੰਨੀ ਕਲਾ ਨਹੀਂ ਹੈਗੀ ਵੀ ਉਹ ਇੰਨੀ ਸੰਗਤ ਆ ਜਿਹੜੀ ਉਹ ਜੋੜ ਸਕਣ। ਵੀ ਹੁਣ ਇਹਨਾਂ ਨੂੰ ਆ ਇੱਕ ਦੋ ਸਾਲ ਨਹੀਂ ਹੋਏ ਹੈਗੇ ਦੀਵਾਨ ਲਾਉਂਦਿਆਂ ਨੂੰ, ਮੈਨੂੰ ਘੱਟੋ ਘੱਟ ਦੇਖ ਲਓ ਵੀ ਪੰਦਰਾਂ ਵੀਹ ਸਾਲ ਤਾਂ ਹੋ ਹੀ ਗਏ ਇਹਨਾਂ ਦੇ ਦੀਵਾਨ ਦੀਵਾਨਾਂ ਨੂੰ ਦੇਖਦਿਆਂ, ਵੀ ਸ਼ੁਰੂ ਤੋਂ ਹੀ ਇਹਨਾਂ ਦੇ ਦੀਵਾਨਾਂ ਦੇ ਵਿੱਚ ਇੰਨਾ ਇਕੱਠ ਹੁੰਦਾ ਵਾ ਲੋਕਾਂ ਦਾ। ਅਤੇ ਬਾਕੀ ਵੀ ਆਏਂ ਆ ਵੀ ਲੋਕ ਬੋਰ ਵੀ ਨਹੀਂ ਹੁੰਦੇ, ਵੀ ਉਸ ਹਿਸਾਬ ਨਾਲ ਇਹ ਪ੍ਰਚਾਰ ਕਰਦੇ ਆ, ਵੀ ਦੀਵਾਨ ਦੇ ਵਿੱਚ ਪੂਰਾ ਇਹਨਾਂ ਦੇ ਰਸ ਹੁੰਦਾ ਵਾ। ਅਤੇ ਬਾਕੀ ਵੀ ਕਿੰਨੇ ਹੀ ਲੋਕਾਂ ਨੂੰ ਵੀ ਇਹ ਅੰਮ੍ਰਿਤ ਵੀ ਆ ਜਿਹੜਾ ਉਹ ਛਕਾ ਚੁੱਕੇ ਆ। ਵੀ ਐਂ ਕਰਕੇ ਪੰਜਾਬ ਦੇ ਵਿੱਚ ਵੀ ਹੋਰ ਵੀ ਪ੍ਰਚਾਰਕਾਂ ਦੀ ਲੋੜ ਆ, ਵੀ ਜਿਹੜਾ ਗੁਰਬਾਣੀ ਦਾ ਵੱਧ ਤੋਂ ਵੱਧ ਆ ਜਿਹੜਾ ਉਹ ਪ੍ਰਚਾਰਕ ਪ੍ਰਚਾਰ ਆ ਜਿਹੜਾ ਉਹ ਕਰ ਸਕਣ। ਅਤੇ।